ਬੜੀ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਜੋ ਕਈ ਵਾਰੀ ਬੰਦੇ ਨੇ ਸੋਚਿਆ ਹੁੰਦਾ, ਜੋ ਸੁਪਨਾ ਲਿਆ ਹੁੰਦਾ, ਜੇ ਉਹ ਸੁਪਨਾ ਭਾਵੇਂ ਹੌਲੀ ਹੌਲੀ ਸੱਚ ਹੋਣ ਲੱਗ ਜੇ, ਤਾਂ ਫਿਰ ਬੰਦਾ ਜਿਹੜਾ ਉਹ ਉਸ ਤੋਂ ਵੱਡੇ ਵੱਡੇ ਸੁਪਨੇ ਲੈਣ ਲੱਗ ਜਾਂਦਾ। ਸੋ ਪੰਜਾਬ ਦੇ ਵਿੱਚ ਖੁਸ਼ੀਆਂ ਦੇ ਸਮਾਗਮਾਂ ਦਾ ਮੈਂ ਸੁਪਨਾ ਲਿਆ ਸੀ ਕਿ ਕਿੱਧਰ ਚਲੇ ਗਏ, ਕਿਉਂ ਨਹੀਂ ਕੋਈ ਖੁਸ਼ੀ ਦਾ ਸਮਾਗਮ ਹੁੰਦਾ, ਕੋਈ ਇਨਾਮ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ, ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ, ਕਿਉਂ ਨਹੀਂ ਲੋਕ ਜਸ਼ਨਾਂ ਵਾਲੇ ਪ੍ਰੋਗਰਾਮਾਂ ਵੱਲ ਕਿੱਧਰ ਚ ਕੀ ਹੋ ਗਿਆ। ਤਾਂ ਪ੍ਰਮਾਤਮਾ ਨੇ ਸ਼ਾਇਦ ਸਾਡੇ ਵਰਗਿਆਂ ਦੀ ਡਿਊਟੀ ਲਾਈ ਕਿ ਜੇ ਸੁਪਨਾ ਦੇਖਦੇ ਹੋ ਜਾਂ ਦਿਲ 'ਚ ਕੋਈ ਵਲਵਲਾ ਰੱਖਦੇ ਹੋ ਤਾਂ ਫਿਰ ਇਹ ਕੰਮ ਖੁਦ ਕਰੋ। ਸੋ ਪ੍ਰਮਾਤਮਾ ਸਮੱਤ ਬਖਸ਼ੇ। ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਵਿੱਚ ਹੁਣ ਹਰ ਹਫਤੇ ਹਫਤੇ 'ਚ ਦੋ ਦੋ ਤਿੰਨ ਤਿੰਨ ਵਾਰ ਵੀ ਇਸ ਤਰ੍ਹਾਂ ਦੇ ਜਸ਼ਨ ਵਾਲੇ, ਖੁਸ਼ੀ ਵਾਲੇ ਪ੍ਰੋਗਰਾਮ ਹੁੰਦੇ ਨੇ, ਜਿਹਦੇ ਨਾਲ ਜਿਵੇਂ ਅੱਜ ਤੁਸੀਂ ਜਦੋਂ ਘਰੇ ਜਾਓਗੇ, ਹਲਵਾਈ ਨਾਲ ਤਾਂ ਗੱਲ ਕਰਕੇ ਆਏ ਹੋਵੋਗੇ, ਅੱਜ ਕੜਾਹੀਆਂ ਚੜਨਗੀਆਂ, ਜਲੇਬੀਆਂ ਬਣਨਗੀਆਂ, ਗਿੱਧੇ ਭੰਗੜੇ ਪੈਣਗੇ। ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇੱਕ ਵਾਰੀ ਆਪਣੇ ਆਪ ਦੇ ਨਾਂ ਤੇ ਆਪ ਹੀ ਜ਼ੋਰਦਾਰ ਤਾੜੀ ਮਾਰ ਲੈਣੀ। ਅਬਦੁਲ ਕਲਾਮ ਜੀ ਨੇ ਲਿਖਿਆ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਸੀਂ ਉਹ ਸੁਪਨੇ ਲਏ, ਬਹੁਤ ਸਖਤ ਮਿਹਨਤਾਂ ਕੀਤੀਆਂ, ਸਵੇਰੇ ਉੱਠ ਕੇ ਧੁੰਦ ਨਹੀਂ ਦੇਖੀ, ਠੰਡ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਗਰਾਊਂਡ ਦੇ ਵਿੱਚ ਜਾ ਕੇ ਸਟਾਪ ਵਾਚ ਨਾਲ ਲੈ ਜਾ ਕੇ ਏਸ਼ੀਆ ਦੇ ਜਾਂ ਓਲੰਪਿਕ ਦੇ ਰਿਕਾਰਡ ਨੂੰ ਅਰਜਨ ਦੇ ਤੀਰ ਵਾਂਗੂ, ਸਿਰਫ ਮੱਛੀ ਦੀ ਅੱਖ ਵਾਂਗੂ ਉਹੀ ਦੇਖਿਆ ਕਿ ਰਿਕਾਰਡ ਕਿਹੜਾ, ਮੈਂ ਉਸ ਰਿਕਾਰਡ ਨੂੰ ਤੋੜਨਾ ਹੈ ਜਾਂ ਬਰਾਬਰੀ ਕਰਨੀ ਹੈ। ਸੋ ਇਹ ਤੁਹਾਡੀ ਮਿਹਨਤ ਤੇ ਤੁਹਾਡਾ ਸੁਪਨਾ ਜਿਹੜਾ ਉਹ ਸਾਕਾਰ ਹੋਇਆ। 20 ਮੈਡਲ ਜਿਹੜੇ ਨੇ ਪੰਜਾਬ ਦੇ ਹਿੱਸੇ ਆਏ ਨੇ। ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ ਕਿ ਪੰਜਾਬ ਦੇ ਹਿੱਸੇ, ਹਾਲਾਂਕਿ ਪਹਿਲਾਂ ਪੰਜਾਬ ਬਹੁਤ ਵੱਡਾ ਸੀ, ਜੇ ਆਪਾਂ ਉਹਨਾਂ ਵਾਲੇ ਪੰਜਾਬ ਦੀਆਂ ਜਾਂ ਹਿਮਾਚਲ ਦੇ, ਹਰਿਆਣੇ ਨੂੰ ਵੀ ਵਿੱਚ ਲਾਵਾਂਗੇ ਤਾਂ ਬਹੁਤ ਮੈਡਲ ਨੇ ਪੰਜਾਬ ਦੇ। ਜੇ ਅੱਜ ਪੰਜਾਬ, ਉਹ ਪੰਜਾਬ ਜਿਹੜਾ ਕਿ ਬਹੁਤ ਵੱਡਾ ਪੰਜਾਬ ਸੀ, ਪਰ ਜੋ ਹੁਣ ਸਾਡਾ ਇਹ ਪੰਜਾਬ ਹੈ, ਇਹਨੇ 20 ਮੈਡਲ ਜਿੱਤ ਕੇ ਇਹ ਸਾਬਤ ਕਰਤਾ ਕਿ ਜੇ ਸਾਨੂੰ ਮੌਕਾ ਮਿਲੇ, ਸਾਡੇ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ, ਤਾਂ ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਅਸੀਂ ਓਲੰਪਿਕ ਦੇ ਪੋਡੀਅਮ ਤੇ, ਅਸੀਂ ਏਸ਼ੀਆ ਦੇ, ਅਸੀਂ ਕਾਮਨਵੈਲਥ ਦੇ, ਅਸੀਂ ਵਰਲਡ ਚੈਂਪੀਅਨਸ਼ਿਪ ਦੇ ਪੋਡੀਅਮ ਤੇ ਜਾ ਸਕਦੇ ਹਾਂ ਤੇ ਉੱਥੇ ਦੇਸ਼ ਦਾ ਝੰਡਾ ਜਿਹੜਾ ਉੱਚਾ ਕਰ ਸਕਦੇ ਹਾਂ। ਮੈਂ ਸਾਰੀਆਂ ਖੇਡਾਂ ਦਾ ਫੈਨ ਹਾਂ। ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆ ਦਾ, ਮੈਂ ਦੇਖਦਾ ਰਿਹਾ, ਗੋਲ ਵੀ ਦੇਖੇ। ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ, 8-1 ਵੀ ਹੋਇਆ, 9-1 ਵੀ ਹੋਇਆ, 7-0, 5-2। ਸੋ ਐਂ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾਂ ਪੰਜਾਬ ਤੋਂ ਗਈਆਂ ਹੋਈਆਂ ਨੇ, ਜਿਹੜੀਆਂ ਗੋਲ ਕਰ ਰਹੀਆਂ ਉੱਥੇ ਜਾ ਕੇ। ਤੇ ਹਾਕੀ ਟੀਮ ਨੇ, ਹਰਮਨਪ੍ਰੀਤ ਹੋਰਾਂ ਨੇ, ਗੁਰਜੰਟ ਹੋਰਾਂ ਨੇ, ਸ਼ਮਸ਼ੇਰ ਹੋਰਾਂ ਨੇ, ਮਨਪ੍ਰੀਤ ਨੇ, ਮਨਦੀਪ ਨੇ, ਹਾਰਦਿਕ ਨੇ, ਵਰੁਣ ਨੇ, ਮਤਲਬ ਕਿਹੜੇ ਪਲੇਅਰ ਦਾ ਨਾਮ ਲਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ, ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ, ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਹੀ ਇਹਦੇ ਨਾਲੋਂ ਉਤਰੂਗੀ। ਸੋ ਬੜੀ ਖੁਸ਼ੀ ਹੋਈ।